9 ਵਿਧਾਨ ਸਭਾ ਹਲਕੇ ਐ ਤਿੰਨ ਜ਼ਿਲ੍ਹਿਆਂ ਦੇ ਵਿੱਚ ਪੈਂਦੇ ਐ ਮੈਨੂੰ ਲੱਗਦਾ ਵੀ ਤੁਹਾਡੀ ਲੋਕ ਮਿਲਣੀ तकरीबन ਸਾਰੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਹੋ ਗਈ ਐ ਕੀ ਰੂਪਰੇ ਕਰ ਰਹੀ ਸਾਰੀ ਬਿਲਕੁਲ ਜੀ ਮਾਨਾ ਸਾਹਿਬ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਹੈ ਲੋਕ ਬਹੁਤ ਪਿਆਰ ਕਰ ਰਹੇ ਨੇ ਔਰ ਬਜ਼ੁਰਗ ਅਸ਼ੀਰਵਾਦ ਦਿੰਦੇ ਨੇ ਔਰ ਬੱਚੇ ਪਿਆਰ ਕਰਦੇ ਨੇ ਬਹੁਤ ਉਤਸ਼ਾਹ ਹੈ ਲੋਕਾਂ ਦਾ ਸਭ ਤੋਂ ਪਹਿਲਾਂ ਤਾਂ ਕਿ ਜਿਹੜੀ ਰਿਪੋਰਟ ਦਿੱਤਾ ਤੁਸੀਂ ਹਰਿਆ ਪਰਿਆ ਬਣਾਓ ਚਾਰੇ ਪਾਸੇ ਮਤਲਬ ਹਰਿਆਵਲੀ ਦੇ ਸੇ ਸਾਡੇ ਗੁਰੂਆਂ ਦਾ ਵੀ ਇਹ ਸੰਦੇਸ਼ ਸੀ ਧੁਨਾ ਪਵਨ ਗੁਰੂ ਪਾਣੀ ਜ타 ਮਾਤਾ ਧ타 ਤੁਮਾ ਸੋ ਐਦਾਂ ਦਾ ਹੀ ਕੋਸ਼ਿਸ਼ ਕਰਦੇ ਲੋਕ ਆਪ ਕਹਿ ਰਹੇ ਨੇ ਵੀ ਆ ਮਤੇ اٹھਾਇਓ ਜਿਵੇਂ ਕਿ ਇੱਕ ਰੇਲਵੇ ਟ੍ਰੈਕ ਦਾ ਬੜਾ ਇਹ ਬਤਾਇਆ ਤੇ ਇਹ ਨੇ ਜਿਹੜਾ ਕੋਟਪੂਰੇ ਤੋਂ ਮੋਗੇ ਨੂੰ ਜੋੜਦੇ ਜਿਹੜਾ ਵੀ ਉਹ ਉਹ ਟ੍ਰੈਕ ਜੀ ਇਹ ਬਹੁਤ ਆਰ ਪੱਟ ਤੋਂ ਹੀ ਹੈ ਜੀ ਦੇਖੋ ਵੀ ਸਾਡੇ ਵੀਰਵਾਰ ਤਾਂ ਆਉਂਦੇ ਨੇ ਪਰ ਐਮਪੀ ਨਿਕਲੇ ਆਇਆ ਜੀ ਸਾਡੇ ਜਾਗ ਸਾਡੇ ਲੋਕ ਐਮਪੀ ਦੇਖਣਾ ਚਾਹੁੰਦੇ ਨੇ ਵੀ ਤੁਸੀਂ ਜਿੱਤ ਜਾਓਗੇ ਜ਼ਰੂਰ ਪਰ ਬਾਅਦ ਵਿੱਚ ਵੀ ਮਿਲਦੇ ਹਾਂ ਕਲਾਕਾਰ ਜਾ ਕੇ ਇੱਥੇ ਉਹਨੇ ਸਾਹਮਣੇ ਆ ਗਏ ਨੇ ਜਿਵੇਂ ਹਾਸਾ ਆਇਆ ਹਾਸਾ ਆ ਗਿਆ ਤੇ ਕਿਤੇ ਨਾ ਕਿਤੇ ਹੋ ਸਕਦਾ ਕਾਂਗਰਸ ਪਾਰਟੀ ਵਾਲੇ ਵੀ ਜਿਹੜੇ ਮਾਮਤਲੀਕਰੋਂ ਦੁਆਰਾ ਫੇਰ ਤੁਹਾਡੇ ਸਾਹਮਣੇ ਲਿਆਉਣ ਸਾਥੀ ਹੈ ਪੱਕੇ ਜਿਹੜੇ ਭਗਵੰਤ ਮਾਨ ਦੇ ਆਪਾਂ ਹਰ ਵਾਰ ਤਾਂ ਵਿਰੁੱਧ ਹੀ ਅਨੁਸਾਰ ਇੱਕ ਓਕੇ ਜਵਾਬ ਦਿੰਦੇ ਆ ਕੰਮ ਕੀ ਦੇ ਅਨਮੋਲ ਬੜੇ ਢੰਡੇ ਚੱਲ ਰਹੇ ਆ ਨਹੀਂ ਦੇਖੋ ਜੀ ਮੇਰੇ ਇੱਕ ਬੰਦੇ ਦੀ ਨੇਚਰ ਹੁੰਦੀ ਹੈ ਅਲੱਗ-ਅਲੱਗ ਹੈ ਨਾ ਵੀ ਪਹਿਲਾਂ ਆਪਾਂ ਆਪ ਚੰਗੇ ਬਣੀਏ ਫਿਰ ਕਿਸੇ ਨੂੰ ਪੈ ਸਕਦੇ ਹੈ ਨਾ ਵੀ ਪਹਿਲਾਂ ਲੋਕਾਂ ਨੇ ਮੈਨੂੰ ਦੇਖਣਾ ਲੋਕ ਵੀ ਮੈਂ ਲੋਕਾਂ ਨੇ ਕਿਹਾ ਖਰਾਬ ਤੇਰੀ ਮੈਂ ਕਿਸੇ ਨੂੰ ਕੁਝ ਕਹਿ ਸਕਦਾ ਵੀ ਮੈਂ ਆ ਤੇ ਮੈਂ ਕਿਸੇ ਦੀ ਲਕੀਰ ਟਾ ਕੇ ਵੱਡੀ ਨਹੀਂ ਕਰਨੀ ਆਪਣੀ ਆਪਣੀ ਲਕੀਰ ਖਿੱਚ ਕੇ ਵੱਡੀ ਕਰਨੀ ਈ ਸਾਲ ਮਿਹਨਤ ਕੀਤੀ ਹੈ ਫਿਰ ਜਾ ਕੇ ਮਾੜਾ ਮਟਾ ਲੋਕਾਂ ਦੇ ਦਿਲਾਂ ਤੱਕ ਪਹੁੰਚ ਸਕੀ। ਸੋ ਮਿਹਨਤ ਜ਼ਰੂਰੀ ਹੈ ਜੀ ਬੰਦੇ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਫਲ ਲਾਉਣਾ ਪਰ ਮਾਤਮਾ ਦੀ ਮਰਜ਼ੀ ਦੀ ਹੈ ਵੈਰੂ ਮਰਜ਼ੀ ਹੁੰਦੀ ਹੈ। ਔਰ ਮਿਹਨਤ ਦੇ ਵੱਲੋਂ ਮੈਂ ਨਾ ਆਪਣੇ ਉਸ ਪਿੰਡ 'ਚ ਕਸਰ ਛੱਡੀ ਹੈ ਤੇ ਨਾ ਇਹਦੇ ਵਿੱਚ। ਜੇ ਇਹ ਗੱਲ ਕਰ ਰਹੇ ਹਾਂ ਕਿ ਪਹਿਲਾਂ ਇੱਕ ਭਵੰਤਮਾਨ ਹੁੰਦਾ ਸੀਗਾ ਹੁਣ 13 ਭਵੰਤਮਾਨ ਹੋਰ ਆ ਜਾਣਗੇ 14 ਭਵੰਤਮਾਨ ਹੋ ਜਾਣਗੇ। ਜੀ ਜੀ। ਕਿਉਂਕਿ ਸਾਰੇ ਹਜ਼ਾਰوں ਬੰਦੇ ਖੜੇ ਕੀਤੇ ਨੇ ਔਰ ਪ੍ਰਮਾਤਮਾ ਕਰੇ ਤਾਂ ਸਾਰੇ ਦੇ ਸਾਰੀਆਂ ਸੀਟਾਂ ਜਿੱਤਦੇ ਆ ਤਾਂ ਉੱਥੇ ਸੰਸਦ ਦੇ ਵਿੱਚ ਭਗਵੰਤ ਮਾਨ ਬਣ ਕੇ ਗੁੰਜਣਗੇ ਕਰਮਜੀਤ ਅਨਮੋਲ ਭਗਵੰਤ ਮਾਨ ਦਾ ਖਾਸ ਹੈ ਇਹ ਦੇ ਵੀ ਜੇ ਭਗਵੰਤ ਮਾਨ ਨੂੰ ਕਹਿੰਦੇ ਵੀ ਆ ਕੰਮ ਪੜ ਕੇ ਐ ਨਹੀਂ ਐ ਲਿਖਦੇ ਤੇ ਭਗਵਾਨ ਜੀ ਤੁਮਾਰ ਨੂੰ ਲਿਖਣਾ ਪਊਗਾ ਜੀ ਜੀ ਤੇ ਹੁਣ ਜੇ ਨੌਂ ਵਿਧਾਨ ਸਭਾ ਹਲਕੇ ਤਾਂ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਬੈਨੀਫਿਟ ਵੀ ਮਿਲੂ ਆਉਣ ਵਾਲੇ ਦੌਰ ਦੇ ਵਿੱਚ ਬਿਲਕੁਲ ਜੀ ਆਪਾਂ ਪੂਰਾ ਕੋਸ਼ਿਸ਼ ਕਰਾਂਗੇ ਹਰ ਬੰਦੇ ਦੀ ਸਮੱਸਿਆ ਹੱਲ ਕੀਤੀ ਜਾਵੇ ਜਿਹੜੇ ਲੋਕਾਂ ਨੇ ਦੁੱਖ ਦਿੱਲੀ ਫਰ ਲੋਕ ਕੀ ਜਾਣ ਲੋਕਾਂ ਦੇ ਜਿਹੜੇ ਕੰਮ ਨੇ ਉਹ ਵੱਧ ਵੱਧ ਹੋਣ ਇਹ ਹੀ ਪ੍ਰਾਇੋਰਟੀ ਇੱਕ ਜਿਹੜਾ ਹੁਣ ਇੰਡੀਆ ਐਲਾਈਂਸ ਹੈਗਾ ਤੁਹਾਡਾ ਠੀਕ ਹੈ ਜੀ ਕਾਂਗਰਸ ਪਾਰਟੀ ਨਾਲ ਜੀ ਪੰਜਾਬ ਦੇ ਵਿੱਚ ਤੁਹਾਡੀ ਗੱਲਬਾਤ ਬਣੀ ਨੀਗੀ ਇਹਦਾ ਤੁਹਾਨੂੰ ਇੱਥੇ ਬੈਨੀਫਿਟ ਮਿਲੂਗਾ ਤੇ ਨਤੀਜਾ ਵੀ ਦੇਖੋ ਜੀ ਇੰਡੀਆ ਅਲਾਈयंस ਬਣਿਆ ਕਿਉਂ ਭਾਜਪਾ ਨੂੰ ਰੋਕਣ ਲਈ ਵੀ ਉਹਨੂੰ ਘੇਰਨਾ ਹੈ ਕਿ ਉਹਨਾਂ ਦੀ ਸੀਟਾਂ ਹਨ ਪੰਜਾਬ ਚ ਭਾਜਪਾ ਹੈ ਹੀ ਕਿੱਥੇ ਇੱਥੇ ਲੋੜ ਹੀ ਨਹੀਂ ਗੱਲ ਕਰਾਂਗੇ ਲੋਕ ਸਭਾ 2024 ਦੀਆਂ ਚੋਣਾਂ ਦੀ ਤਾਂ ਫਰੀਦਕੋਟ ਰਜ਼ਰਬ ਹਲਕਾ ਤਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣਾ ਉਮੀਦਵਾਰ ਉਤਾਰਿਆ ਹੈ ਕਰਮਜੀਤ ਅਨਮੋਲ ਇੱਕ ਉਹ ਸਿੰਗਰ ਨੇ ਕਲਾਕਾਰ ਨੇ ਤਾਂ ਦੂਜੀ ਗੱਲ ਕਰੀਏ ਆਪਾਂ ਭਾਰਤੀ ਜਨਤਾ ਪਾਰਟੀ ਦੀ ਤਾਂ ਉਹਨਾਂ ਨੇ ਵੀ ਕਲਾਕਾਰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਹੈ ਹੰਸ ਰਾਹ ਹੰਸ ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਵੀ ਜਿਹੜਾ ਸਾਫਟਾ ਮੈਲੇ ਨੇ ਉਹਨਾਂ ਦੇ ਪੁੱਤਰ ਨੂੰ ਮੈਦਾਨ ਦੇ ਵਿੱਚ ਉਤਾਰਿਆ ਤਾਂ ਫਿਲਹਾਲ ਜੇ ਗੱਲ ਕਰੀਏ ਫਰੀਦਕੋਟ ਦੀ ਤਾਂ ਕਿਤਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਫਰੀਦਕੋਟ ਹਾਰ ਸੀਟ ਮੰਨੀ ਜਾ ਸਕਦੀ ਹੈ ਤਾਂ ਅੱਜ ਗੱਲਬਾਤ ਕਰਾਂਗੇ ਆਪਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਨਾਲ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜੀ ਔਰ ਚੈਨਲ D5 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅ ਕਰਮਜੀਤ ਜੀ ਕਿਵੇਂ ਲੱਗਿਆ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਗੱਲ ਕਰਾਂਗੇ ਕਿ ਬਾਬਾ ਫਰੀਦ ਜੀ ਦੀ ਪਾਵਨ ਪਵਿੱਤਰ ਧਰਤੀ ਹੈ ਉੱਥੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਆਮ ਆਦਮੀ ਪਾਰਟੀ ਨੇ ਬਿਲਕੁਲ ਜੀ ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੋਈ ਹੈ ਜੀ ਔਰ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਔਰ ਭਗਵਾਨਤ ਮਾਨ ਸਾਹਿਬ ਦਾ ਕजरीवाल ਸਾਹਿਬ ਦਾ ਜਿਨ੍ਹਾਂ ਨੇ ਬਾਬਾ ਫਰੀਦ ਦੀ ਪਵਿੱਤਰ ਧਰਤੀ ਤੋਂ ਮੈਨੂੰ ਟਿਕਟ ਦਿੱਤੀ ਰਿਸਪੌਂਸ ਕਿ ਮੈਂ ਰਿਹਾ ਲੋਕਾਂ ਦਾ ਕਿਉਂਕਿ 9 ਵਿਧਾਨ ਸਭਾ ਹਲਕੇ ਐ ਤਿੰਨ ਜ਼ਿਲ੍ਹਿਆਂ ਦੇ ਵਿੱਚ ਪੈਂਦੇ ਐ ਮੈਨੂੰ ਲੱਗਦਾ ਵੀ ਤੁਸੀਂ ਲੋਕ ਮਿਲਣੀ ਤਕਰੀਬਨ ਸਾਰੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਹੋ ਗਈ ਹੈ ਈ ਰੂਬਰੇ ਕਰਹੀ ਸਾਰੀ ਬਿਲਕੁਲ ਜੀ ਮਾਨਾ ਸਾਹਿਬ ਬਹੁਤ ਹੀ ਅੱਛਾ ਰਿਸਪਾਂਸ ਮਿਲ ਰਿਹਾ ਹੈ ਲੋਕ ਬਹੁਤ ਪਿਆਰ ਕਰ ਰਹੇ ਨੇ ਹਮਮ ਔਰ ਬਜ਼ੁਰਗ ਅਸ਼ੀਰਵਾਦ ਦਿੰਦੇ ਨੇ ਔਰ ਬੱਚੇ ਪਿਆਰ ਕਰਦੇ ਨੇ ਬਹੁਤ ਉਤਸ਼ਾਹ ਹੈ ਲੋਕਾਂ 'ਚ ਹਮ ਜਿਵੇਂ ਹੁਣ ਆਪਾਂ ਆਮ ਜਿਹੜੇ ਲੋਕ ਸਭਾ ਹਲਕੇ ਆ ਉਹਨਾਂ ਦੀ ਗੱਲ ਹੋਰ ਆ ਜੇ ਆਪਾਂ ਇਹ ਜਿਵੇਂ ਹੁਣ ਪਹਿਲਾਂ ਗੱਲ ਕੀਤੀ ਹੈ ਬਾਬਾ ਸ਼ੇਖ ਫਰੀਦ ਦੀ ਪਾਵਨ ਪੀਤਰ ਧਰਤੀ ਹੈ ਵਿਜ਼ਨ ਕੀ ਲੈ ਕੇ ਚੱਲੇ ਆ ਅਮੋਲ ਸਾਹਿਬ ਸਭ ਤੋਂ ਪਹਿਲਾਂ ਤਾਂ ਕਿ ਜਿਹੜੀ ਫਰੀਦਕੋੜ ਦੀ ਧਰਤੀ ਨੂੰ ਹਰਿਆ-ਭਰਿਆ ਬਣਾਉਣਾ ਜੀ ਚਾਰੇ ਪਾਸੇ ਮਤਲਬ ਹਰੀਆਵਲੀ ਦੇ ਸੇ ਸਾਡੇ ਗੁਰੂਆਂ ਦਾ ਵੀ ਇਹ ਸੰਦੇਸ਼ ਸੀ ਪਵਨ ਗੁਰੂ ਪਾਣੀ ਪਤਾ ਮਾਤਾ ਦਾਤਾਂ ਦਾ ਮੱਤ ਸੋ ਐਦਾਂ ਦਾ ਹੀ ਕੁਝ ਸਿਰ ਜਾਵੇ ਅੱਛਾ ਤੇ ਲੋਕਾਂ ਦੇ ਵਿੱਚ ਕੋਈ ਨਾ ਕੋਈ ਮੁੱਦੇ ਵੀ ਦੱਸ ਦਊਗਾ ਜਾ ਕੇ ਵੀ ਆਹ ਮੁੱਦੇ ਤੋਂ ਡੇ ਠਾਊਂਗਾ ਜੇਕਰ ਤੁਸੀਂ ਮੈਨੂੰ ਜਿਤਾ ਕੇ ਭੇਜੋਗੇ ਬਿਲਕੁਲ ਜੀ ਲੋਕ ਆਪ ਕਹਿ ਰਹੇ ਨੇ ਵੀ ਆਹ ਮੁੱਦੇ ਠਾਓ ਜਿਵੇਂ ਕਿ ਇੱਕ ਰੇਲਵੇ ਟਰੈਕ ਦਾ ਬੜਾ ਮੁੱਦਾ ਇੱਥੇ ਮੇਨ ਹੈ ਜਿਹੜਾ ਕੋਟਕਪੂਰੇ ਤੋਂ ਮੋਗੇ ਨੂੰ ਜੋੜਦੇ ਜਿਹੜਾ ਵੀ ਉਹ ਉਹ ਟਰੈਕ ਦੀ ਮਹਾ ਜੀ ਤਰ੍ਹਾਂ ਬਹੁਤ ਫਾਇਦਾ ਹੋਗਾ ਇਹ ਮਮਸਦੀਪ ਕਹਿੰਦਾ ਸੀ ਮੈਂ ਵੀ ਮੁੱਦਾ ਠਾਇਆ ਸੀ ਉਹਨੇ ਉਹ ਵੀ ਕਹਿ ਰਹੇ ਸੀ ਹਾਂਜੀ ਜੇ ਮੁੱਦੇ ਠਾਉਣੇ ਚਾਹੀਦੇ ਨਹੀਂ ਜੀ ਜੇ ਨਹੀਂ ਠਾਵਾਂਗੇ ਤਾਂ ਕੁਝ ਬੜਨਾ ਹੀ ਨਹੀਂ ਜੇ ਕਹਦੇ ਰਾਵਾਂਗੇ ਤਾਂ ਹੀ ਕੁਝ ਇਸ ਤੋਂ ਇਲਾਵਾ ਲੋਕਾਂ ਦੀ ਕੀ ਡਿਮਾਂਡ ਹੈ ਤੁਸੀਂ ਹੁਣ ਜਿਵੇਂ ਸਾਰੇ ਮੈਂ ਪਹਿਲਾਂ ਕਿਹਾ ਲੋਕ ਤਾਂ ਮੈਨੂੰ ਬੜੇ ਮਤਲਬ ਹਰ ਪਿੰਡ ਤੋਂ ਇਹੀ ਹੈ ਜੀ ਦੇਖੋ ਵੀ ਸਾਡੇ ਉਮੀਦਵਾਰ ਤਾਂ ਆਉਂਦੇ ਨੇ ਪਰ ਐਮਪੀ ਨਿਕਲੇ ਆਇਆ ਹੂੰ ਵੀ ਸਾਡੇ ਜਵਾਕ ਸਾਡੇ ਲੋਕ ਐਮਪੀ ਦੇਖਣਾ ਚਾਹੁੰਦੇ ਨੇ ਵੀ ਤੁਸੀਂ ਜਿੱਥੇ ਜਾਓਗੇ ਜ਼ਰੂਰ ਪਰ ਬਾਅਦ ਵਿੱਚ ਵੀ ਮਿਲਦੇ ਰਹੇ ਇਹ ਸਭ ਤੋਂ ਮੇਨ ਮੁੱਦਾ ਕੰਮ ਕਹਿੰਦੇ ਕਰਿਓ ਚਾਹੇ ਨਾ ਕਰਿਓ ਪਰ ਮਿਲਦੇ ਗਏ ਰਹੇ ਬਿਲਕੁਲ ਤੁਸੀਂ ਇਹ ਆਪ ਹੀ ਜਿਹੜਾ ਉਹ ਸਵਾਲ ਦਾ ਜਵਾਬ ਪਹਿਲੇ ਦਿੰਦਾ ਕਿਉਂਕਿ ਲੋਕਾਂ ਦੀ ਡਿਮਾਂਡ ਹੈ ਕਿਉਂਕਿ ਲੋਕਾਂ ਦੇ ਹੁਣ ਨਾ ਇਹ ਮਾਈਂਡ ਦੇ ਵਿੱਚ ਆ ਗਿਆ ਜੇ ਬਾਹਰਲਾ ਉਮੀਦਵਾਰ ਆਊਗਾ ਨਾ ਤੇ ਉਹਨੇ ਤਾਂ ਆਉਣਾ ਹੀ ਨਹੀਂ ਆਉਣਾ ਨਹੀਂ ਜਿੱਦ ਕੇ ਉਹਨਾਂ ਨਿਕਲ ਜਾਣਾ ਹੈ ਤਾਂ ਇਹ ਹੀ ਸਵਾਲ ਤਾਂ ਵਾਕਈ ਲੋਕਾਂ ਦੇ ਹੈਗੇ ਬਿਲਕੁਲ ਜੀ ਮੈਂ ਹੁਣ ਕੋੜਕਪੂਰੇ ਇੱਥੇ ਰਹਿ ਰਹਿਆ ਹਾਂ ਜੀ ਹੁਣ ਦੇ ਲੋਕਾਂ 'ਚ ਹੀ ਰਵਾਂਗੇ ਔਰ ਮੈਕਸਿਮਮ ਜਿੰਨਾ ਵੀ ਦੇ ਸਕੇ ਟਾਈਮ ਆਪਾਂ ਲੋਕਾਂ ਤੇ ਦੂਜੀ ਗੱਲ ਆਪਾਂ ਕਰਾਂਗੇ ਕਲਾਕਾਰ ਜ਼ਿਆਦਾਤਰ ਇੱਥੇ ਤੁਹਾਡੇ ਸਾਹਮਣੇ ਆ ਗਏ ਨੇ ਜਿਵੇਂ ਹੰਸ ਰਾਏ ਹੰਸ ਆ ਗਏ ਐ ਤੇ ਕਿਤੇ ਨਾ ਕਿਤੇ ਹੋ ਸਕਦਾ ਕਾਂਗਰਸ ਪਾਰਟੀ ਵਾਲੇ ਵੀ ਜਿਹੜੇ ਮਮਸਦੀਕਰੋਂ ਦੁਆਰਾ ਫਿਰ ਤੁਹਾਡੇ ਸਾਹਮਣੇ ਲਿਆਉਣ ਜੀ ਜੀ ਕੋਈ ਨਹੀਂ ਜੀ ਸਾਰੇ ਆਪਾਂ ਆਪਣੇ ਹਰਕਤ ਦਾ ਅਧਿਕਾਰ ਹੈ ਮਤਲਬ ਚੋਣ ਲੜਨਾ ਔਰ ਬਾਕੀ ਲੜਾਂਗੇ ਜੀ ਉਹਨਾਂ ਦੀ ਆਪਣੀ ਵਿਚਾਰਧਾਰਾ ਹੈ ਸਾਡੀ ਫਿਰ ਵੀ ਅਕਸਰ ਕਲਾਕਾਰ ਤੁਹਾਡੇ ਇਕੱਠੇ ਰਹੇ ਸਾਥੀ ਰਹੇ ਹਾਂਜੀ ਆਪਾਂ ਮਤਲਬ ਵਿਚਾਰਾਂ ਦੀ ਲੜਾਈ ਹੈ ਕੋਈ ਡਾਂਗਾ ਸੋਟਿਆਂ ਦੀ ਲੜਾਈ ਥੋੜਾ ਵਿਚਾਰ ਤਾਂ ਅਲੱਗ-ਅਲੱਗ ਹੋ ਸਕਦੇ ਆ ਕੰਮਜੀਤ ਅਨਮੋਲ ਤਿੱਖੇ ਸਵਾਲ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਕਿਉਂਕਿ ਇਹਦੇ ਵਿਰੋਧੀਆਂ ਨੂੰ ਜਿਵੇਂ ਹੁਣ ਜਿਵੇਂ ਤੁਸੀਂ ਸਾਥੀ ਆ ਪੱਕੇ ਜਿਹੜੇ ਭਗਵੰਤ ਮਾਨ ਦੇ ਤਾਂ ਭਗਵੰਤ ਮਾਨ ਦਾ ਵਿਰੋਧੀਆਂ ਨੂੰ ਸਿੱਧਾ ਅੱਠ ਔਕ ਜਵਾਬ ਦਿੰਦੇ ਆ ਕੰਮਜੀਤ ਅਨਮੋਲ ਬੜੇ ਢੰਡੇ ਚੱਲ ਰਹੇ ਆ ਨਹੀਂ ਦੇਖੋ ਜੀ ਮੇਰੇ ਇੱਕ ਬੰਦੇ ਦੀ ਨੇਚਰ ਹੁੰਦੀ ਹੈ ਅਲੱਗ-ਅਲੱਗ ਹੈ ਨਾ ਵੀ ਪਹਿਲਾਂ ਆਪਾਂ ਆਪ ਚੰਗੇ ਬਣੀਏ ਫਿਰ ਕਿਸੇ ਨੂੰ ਕਹਿ ਸਕਦੇ ਆ ਨਾ ਵੀ ਪਹਿਲਾਂ ਲੋਕਾਂ ਨੇ ਮੈਨੂੰ ਦੇਖਣਾ ਲੋਕ ਵੀ ਮੈਂ ਲੋਕਾਂ ਨੇ ਕਿੰਨਾ ਕਿ ਖਰਾ ਉਤਰਾਂਗਾ ਇਹ ਨਹੀਂ ਮੈਂ ਕਿਸੇ ਨੂੰ ਕੁਝ ਕਹਿ ਸਕਦਾ ਵੀ ਮੈਂ ਆ ਤੇ ਮੈਂ ਕਿਸੇ ਦੀ ਲਕੀਰ ਟਾ ਕੇ ਵੱਡੀ ਨਹੀਂ ਕਰਨੀ ਆਪਣੀ ਆਪਣੀ ਲਕੀਰ ਖਿੱਚ ਕੇ ਵੱਡੀ ਕਰਨੀ ਚਾਹ। ਕਰਮਜੀਤ ਪਹਿਲਾਂ ਸੋਚਿਆ ਸੀਗਾ ਯਾਰ ਵੀ ਸਿਆਸਤ ਦੇ ਵਿੱਚ ਵੀ ਮੈਂ ਜਾਊਂਗਾ ਜਾਂ ਜਿਵੇਂ ਹੁਣ ਤੁਸੀਂ ਉਧਰ ਫਿਲਮਾਂ ਦੇ ਵਿੱਚ ਪਹਿਲਾਂ ਸਿੰਗਰ ਸੀਗੇ ਉਧਰ ਸੀ ਆਪਦਾ ਕੰਮ ਕਰੀ ਜਾਂਦੇ ਸੀਗੇ ਇਹ ਮਨ ਦੇ ਵਿੱਚ ਸੀਗਾ ਯਾਰ ਸਿਆਸਤ ਜਾਈਏ ਕਿ ਭਗਵੰਤਬਾਹ ਨੂੰ ਦੇਖ ਕੇ ਆ ਰਹੇ ਹਾਂ ਮੈਂ ਸੁਪਨੇਚ ਵੀ ਨਹੀਂ ਸੋਚਿਆ ਸੀ ਹਮ ਪਰ ਮੈਂ ਇੱਕ ਤੁਹਾਨੂੰ ਇਹ ਗੱਲ ਦੱਸਦਾ ਵੀ ਮੇਰੇ ਪਿੰਡ ਦੇ ਲੋਕ ਜਾਂ ਮੇਰਾ ਸਰਕਲ ਜਾਂ ਮੇਰੇ ਫੈਨਸ ਉਹਨਾਂ ਨੂੰ ਸੀਗਾ ਵੀ ਇਹ ਮਤਲਬ ਸਿਆਸਤ ਦੇ ਵਿੱਚ ਆਉਣਾ ਚਾਹੀਦਾ ਹੈ ਜਾਂ ਇਹ ਆਉਣਗੇ ਪਰ ਮੈਂ ਸੱਚੀ ਦੱਸਾਂ ਮੈਨੂੰ ਜਮ ਨਹੀਂ ਸੀਗਾ ਕਿ ਮੈਂ ਇਸ ਲਾਈਨ 'ਚ ਆਉਂ। ਇਹ ਅਚਾਨਕ ਹੋਇਆ ਮੇਰੇ। ਟੂ ਡੀ ਫਿਲਮਾਂ ਦੇ ਵਿੱਚ ਡਾਇਲੋਗ ਵੇਖਿਆ ਵੀ ਮੈਨੂੰ ਦਿੜਬੇ ਤੋਂ ਸਟੈਕਟ ਮਿਲ ਰਹੀ ਹੈ ਕੇਰੀਵਾਲ ਉਹ ਵੀ ਕੇਰੀਵਾਲ ਦੇ ਰਿਹਾ ਤੇ ਕੇਰੀਵਾਲ ਨੇ ਫੇਰ ਦਿੱਤੀ। ਉਹ ਕੁਦਰਤੀ ਕਈ ਵਾਰੀ ਸਰਸਵਤੀ ਮਾਂ ਜਵਾਨ ਤੇ ਬੈਠੇ ਹੁੰਦੇ ਤੇ ਉਹ ਕਈ ਵਾਰੀ ਸੱਚ ਹੋ ਜਾਂਦੀ ਹੈ ਗੱਲ। ਮੈਂ ਉਹ ਤਾਂ ਇੱਕ ਇੰਪਰੋਵਾਈਜ਼ ਕੀਤਾ ਸੀਗਾ ਵੀ ਉਹ ਕਹਾਣੀ ਦੇ ਹਿਸਾਬ ਨਾਲ ਡਾਇਲੌਗ ਘੜੇ ਹੋਏ ਸੀ ਮਿਹਨਤ ਦਾ ਕਿੰਨਾ ਡਿਫਰੈਂਟ ਹੈ ਕਰਮਜੀਤ ਤੁਹਾਡੀ ਜਿਹੜੀ ਹੁਣ ਤੁਸੀਂ ਜਿਵੇਂ ਹੁਣ ਲਗਾਤਾਰ ਦਿਨੋਂ ਰਾਤ ਨੂੰ ਜਿਹੜਾ ਆਪਣਾ ਸ਼ੂਟਸ ਕਰਦੇ ਆ ਜਾਣਾ ਪੈਂਦਾ ਵਿਦੇਸ਼ਾਂ ਦੇ ਵਿੱਚ ਵੀ ਜਾਣਾ ਪੈਂਦਾ ਤਾਂ ਇੱਧਰ ਜਿਵੇਂ ਰਾਜਨੀਤਿਕ ਤੇ ਵਿੱਚ ਵੀ ਹੁਣ ਤੁਸੀਂ ਲਗਾਤਾਰ ਜਿਹੜਾ ਹਲਕਿਆਂ ਦੇ ਵਿੱਚ ਵਿਚਰ ਰਹੇ ਹੋ ਕਿਉਂਕਿ ਹੌਲੀ-ਹੌਲੀ ਜਿਵੇਂ ਜਿਵੇਂ ਦਿਨ ਨੇੜੇ ਆਉਣਗੇ 1 ਜੂਨ ਨੇੜੇ ਆਊਗੀ ਹੋਰ ਤੁਹਾਨੂੰ ਜਿਹੜਾ ਦਿਨ ਰਾਤ ਕੰਮ ਕਰਨਾ ਪਊਗਾ ਕਿੰਨਾ ਕਿ ਫਰਕ ਲੱਗਿਆ ਉਧਰ ਜਿਆਦਾ ਮਿਹਨਤ ਕਰਨੀ ਪੈਂਦੀ ਸੀ ਇੱਧਰ ਜਿਆਦਾ ਮਿਹਨਤ ਕਰਨੀ ਪੈ ਰਹੀ ਦੇਖੋ ਜੀ ਉਧਰ ਵੀ ਮੈਂ 20 ਸਾਲ ਲਾਏ ਨੇ ਹੂੰ ਵੀ ਸਾਲ ਮਿਹਨਤ ਕੀਤੀ ਹੈ ਫਿਰ ਜਾ ਕੇ ਮਾੜਾ ਮੋਟਾ ਲੋਕਾਂ ਦੇ ਦਿਲਾਂ ਤੱਕ ਪਹੁੰਚ ਸਕਿਆ ਸੋ ਮਿਹਨਤ ਜ਼ਰੂਰੀ ਹੈ ਜੀ ਬੰਦੇ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਫਲ ਲਾਉਣਾ ਪਰਮਾਤਮਾ ਦੀ ਮਰਜ਼ੀ ਨਹੀਂ ਦੀ ਵਾਇਰਲ ਮਰਜ਼ੀ ਹੁੰਦੀ ਹੈ ਔਰ ਮਿਹਨਤ ਵੱਲੋਂ ਮੈਂ ਨਾ ਆਪਣੇ ਉਸ ਫੀਲਡ 'ਚ ਕਸਰ ਛੱਡੀ ਹੈ ਤੇ ਨਾ ਇਹਦੇ ਵਿੱਚ ਛੱਡੂ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਪਾਸੇ ਕਸਰ ਵੱਧ ਲਾ ਰੱਖੋਗੇ ਹੁਣ ਦੇਖੋ ਜੀ ਇੱਧਰ ਇਸ ਪਾਸੇ ਆਏ ਆ ਤਾਂ ਲੋਕਾਂ ਦੀ ਕਸਵੱਟੀ ਤੇ ਖਰਾ ਉਤਰਨਾ ਪਊਗਾ ਔਰ ਉਤਰਾਂਗੇ ਵੀ ਔਰ ਬਾਤ ਤੋਂ ਬਾਅਦ ਜਿੰਨਾ ਵੀ ਸਮਾਂ ਦੇ ਸਕਾਂ ਮੈਂ ਲੋਕਾਂ ਲਈ ਦਊਂਗਾ ਉਧਰ ਵੀ ਚੱਲੂਗਾ ਕਮ ਨਾਲ ਦੇ ਨਾਲ ਉਧਰ ਵੀ ਕਿਉਂਕਿ ਉਹ ਮੇਰੀ ਰੋਜ਼ੀ ਰੋਟੀ ਹੈ ਜੀ ਕਿਉਂਕਿ ਜੇ ਮੈਂ ਉਹੀ ਕਰ ਲਿਆ ਤਾਂ ਫਿਰ ਮੈਂ ਸਿਆਸਤ ਦੇ ਵਿੱਚ ਕੋਈ ਪੈਸਾ ਕਮਾਉਣ ਤਾਂ ਆਇਆ ਨਹੀਂ ਤੇ ਇਹ ਤਾਂ ਲੋਕ ਸੇਵਾ ਹੀ ਹੈ ਜੀ ਤੇ ਕੰਮ ਜਿਹੜੇ ਮੇਰੇ ਰੋਜ਼ੀ ਰੋਟੀ ਹੈ ਜਾਂ ਮੇਰਾ ਘਰ ਚੱਲਦਾ ਉਹ ਮੇਰੇ ਕੰਮ ਤੋਂ ਚੱਲੂਗਾ ਜੀ ਐਕਟਿੰਗ ਤੇ ਹਾਂ ਸਰ ਆਹ ਸਰ ਇਹ ਤਾਂ ਸਿੱਧੇ ਤੌਰ ਤੇ ਕਹਿੰਦਾ ਵੀ ਮੈਂ ਹੁਣ ਨਿਆਂ ਦਾ ਕੋਈ ਅਖਾੜਾ ਲਾਊਂਗਾ ਮੈਂ ਸਟੇਜ ਤੇ ਨਹੀਂ ਚੜੂੰਗਾ ਜੇਕਰ ਕਰੂੰਗਾ ਵੀ ਤਾਂ ਫ੍ਰੀ ਕਰੂੰਗਾ ਮੈਂ ਤਾਂ ਹੁਣ ਲੋਕਾਂ ਦੇ ਵਿੱਚ ਵੀ ਧਰੂਗਾ ਉਹਨਾਂ ਨੇ ਬਹੁਤ ਬਹੁਤ ਟਾਈਮ دیتا ਆਪਣੀ ਗਾਇਕੀ ਨੂੰ ਜੀ ਉਹਨਾਂ ਨੇ ਤਾਂ ਬਹੁਤ ਵੱਡੇ ਨੇ ਉਮਰ 'ਚ ਵੀ ਵੱਡੇ ਨੇ ਤਜਰਬੇ 'ਚ ਵੀ ਹੈ ਮੈਂ ਹਜੇ ਚੱਲ ਰਿਹਾ ਜੀ ਮੇਰਾ ਇੱਕ ਮਤਲਬ ਕੀ ਕਹਿੰਦੇ ਆ ਵੀ ਅਜੇ ਸ਼ੁਰੂਆਤ ਸਮਝਦਾ ਮੈਂ ਤਾਂ ਉਧਰ ਵੀ ਤੇ ਮੈਂ ਤਾਂ ਹਜੇ ਕੰਮ ਕਰਨਾ ਹੀ ਕਾਫੀ ਉਹਨੇ ਪਾਸੇ ਕਰਾਂਗੇ ਇੱਧਰ ਵੀ ਕਰਾਂਗੇ ਇਕਲਾ ਤੁਹਾਡੇ ਜਿਹੜਾ ਸਪੀਚ ਸੁਣੀ ਆਸੀਂ ਉਹਦੇ ਵਿੱਚ ਤੁਸੀਂ ਇਹ ਗੱਲ ਕਰ ਰਹੇ ਹੋ ਕਿ ਪਹਿਲਾਂ ਇੱਕ ਭਵੰਤਮਾਨ ਹੁੰਦਾ ਸੀਗਾ ਹੁਣ 13 ਭਵੰਤਮਾਨ ਹੋਰ ਆ ਜਾਣਗੇ 14 ਭਵੰਤਮਾਨ ਹੋ ਜਾਣਗੇ ਜੀ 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 ਕਿਉਂਕਿ ਸਾਰੇ ਜੋ ਜਹਰੂ ਬੰਦੇ ਖੜੇ ਕੀਤੇ ਨੇ ਜੀ ਔਰ ਪਰਮਾਤਮਾ ਕਰੇ ਤਾਂ ਸਾਰੇ ਵੀ ਸਾਰੀਆਂ ਸੀਟਾਂ ਜਿੱਤਦੇ ਆ ਤਾਂ ਉੱਥੇ ਸੰਸਦ ਦੇ ਵਿੱਚ ਭਗਵੰਤ ਮਾਨ ਬਣ ਕੇ ਗੁੰਜਣਗੇ ਜੀ ਜਿਵੇਂ ਕਹਿੰਦੇ ਆ ਕਿ ਕਰਮਜੀਤ ਅਨਮੋਲ ਭਗਵੰਤ ਮਾਨ ਦਾ ਖਾਸ ਹੈ ਆ ਦੇ ਵੀ ਜੇ ਭਗਵੰਤ ਮਾਨ ਨੂੰ ਕਹਦੇ ਵੀ ਆ ਕਨਵਰਟ ਕੇ ਐ ਨਹੀਂ ਐ ਲਿਖਦੇ ਤੇ ਭਗਵਾਨ ਜੀ ਮਾਨ ਨੂੰ ਲਿਖਣਾ ਪਊਗਾ ਜੀ ਜੀ ਤੇ ਹੁਣ ਜੇ ਨੌਂ ਵਿਧਾਨ ਸਭਾ ਹਲਕੇ ਤਾਂ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਬੈਨੀਫਿਟ ਵੀ ਮਿਲੂ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਜੀ ਆਪਾਂ ਪੂਰਾ ਕੋਸ਼ਿਸ਼ ਕਰਾਂਗੇ ਹਰ ਬੰਦੇ ਦੀ ਸਮੱਸਿਆ ਹੱਲ ਕੀਤੀ ਜਾਵੇ ਜਿਹੜੀਆਂ ਲੋਕਾਂ ਨੇ ਦੁੱਖ ਤਕਲੀਫਾਂ ਦੂਰ ਕੀਤੀਆਂ ਜਾਂ ਲੋਕਾਂ ਦੇ ਜਿਹੜੇ ਕੰਮ ਨੇ ਉਹ ਵੱਧ ਵੱਧ ਹੋਣ ਇਹ ਹੀ ਪ੍ਰਾਇੋਰਟੀ ਹੈ ਇੱਕ ਜਲਾਲ ਪਿੰਡ ਹੈ ਉੱਥੇ ਤੁਹਾਡੇ ਨਾਨਕੇ ਹੈ ਠੀਕ ਹੈ ਜਿਆਦਾ ਤੁਸੀਂ ਜਨਤਕ ਤਾਂ ਨਹੀਂ ਇਹ ਗੱਲ ਕੀਤੀ ਗਈ ਕਿਉਂਕਿ ਨਹੀਂ ਆਮ ਜਿਵੇਂ ਕਰਦੇ ਹਾਂ ਤਾਂ ਜਨਤਕ ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਕਲਦੀਮਾਨਕ ਉਹਨਾਂ ਦੇ ਤੁਸੀਂ ਗਾਣ ਗੁੰਦੇ ਰਹੇ ਐ ਤੇ ਉਹ ਤੁਸੀਂ ਕਿਤੇ ਜਿਗਰ ਨਹੀਂ ਕੀਤਾ ਯਾਰ ਮੇਰੇ ਤਾਂ ਇਹ ਮਾਮਾ ਜੀ ਆ ਜਾਂ ਨਾਨਾ ਜੀ ਹੈ ਮੈਂ ਦੇਖੋ ਜੀ ਬੋਰ ਥੱਲੇ ਕਦੇ ਬੋਰ ਨਹੀਂ ਲੱਗਦਾ ਹੂੰ ਤੇ ਮੈਨੂੰ ਸ਼ੁਰੂ ਤੋਂ ਇਹ ਸੀ ਕਿ ਮੇਰਾ ਨਾਂ ਬਣੇ ਤਾਂ ਸਿਰਫ ਮੇਰੇ ਕਰਕੇ ਬਣੇ ਮੇਰੀ ਕਲਾ ਕਰਕੇ ਬਣੇ ਕਿਉਂਕਿ ਜਦੋਂ ਤੁਸੀਂ ਜੇ ਮੈਂ ਹੁਣ ਪਰਫਾਰਮੈਂਸ ਦਿੰਦਾ ਜੇ ਕਿਸੇ ਨੂੰ ਪਤਾ ਲੱਗਦਾ ਸੀ ਕਿ ਇਹ ਤਾਂ ਬੰਦਾ ਫਲਾਣੇ ਦਾ ਰਿਸ਼ਤੇਦਾਰ ਹੈ ਜਾਂ ਉਹਦਾ ਭਾਣਜਾ ਹੈ ਮਾਨ ਸਾਹਿਬ ਦਾ ਜੇ ਮੈਂ ਵਧੀਆ ਗਾਤਾ ਤਾਂ ਕਹਿਣਾ ਸੀ ਵੀ ਉਹ ਤਾਂ ਗਾਉਣਾ ਹੀ ਆ ਯਾਰ ਜੇ ਕਿਤੇ ਮੈਂ ਮਾੜਾ ਗਾਤਾ ਕਹਿਣਗੇ ਇਹਨੇ ਤਾਂ ਉਹਦੇ ਨਾਂ ਨੂੰ ਵੀ ਲਾਜ ਲਾ ਦਿੱਤੀ ਤੇ ਮੈਨੂੰ ਇਹ ਸੀ ਵੀ ਜਿਹੜਾ ਨਾਂ ਬਣੇ ਮੇਰਾ ਆਪਣਾ ਬਣੇ ਔਰ ਉਹ ਪ੍ਰਮਾਤਮਾ ਨੇ ਮੇਰੀ ਸੁਣੀ ਵੀ ਹੈ ਜੀ ਤੇ ਮੈਨੂੰ ਇਹੀ ਸੀਗਾ ਕਿ ਕੋਈ ਇਹ ਨਾ ਕਹੇ ਕਿ ਜੇ ਕਿਤੇ ਮਾੜਾ ਕਰਤਾ ਤਾਂ ਵੀ ਇਹ ਦਾਗ ਲਾਤਾ ਉਹਨਾਂ ਨੂੰ ਜੇ ਕੋਈ ਚੰਗਾ ਕਰਤਾ ਇਹ ਕਹਿ ਵੀ ਇਹਨਾਂ ਤਾਂ ਕਰਨੀ ਸੀਗਾ ਹਨਾ ਫਿਰ ਉਹ ਬੰਦੇ ਦੀ ਆਪਣਾ ਨਾਂ ਨਹੀਂ ਬਣਦਾ ਉਹ ਇੱਕ ਨਾਂ ਜੁੜ ਜਾਂਦਾ ਮੈਂ ਇਸ ਕਰਕੇ ਨਹੀਂ ਸੀ ਕਦੇ ਨਾਂ ਲਿਆ ਉਹਨਾਂ ਦਾ ਕਰਮਜੀਤ ਇੱਕ ਜਿਵੇਂ ਹੁਣ ਇੱਕ ਤਾਂ ਆਫ ਦਾ ਰਿਕਾਰਡ ਗੱਲ ਹੁੰਦੀ ਹੈ ਇੱਕ ਕੈਮਰੇ ਸਾਹਮਣੇ ਕਿਸੇ ਨੇ ਗੱਲ ਕਰਨੀ ਜਿੱਦਾਂ ਤੁਹਾਡੀ ਪਹਿਲੀ ਐਂਟਰੀ ਹੋਈ ਹੈ ਬਾਬਾ ਫਰੀਦ ਗੁਰਦੁਆਰਾ ਟਿਲਾ ਸਾਹਿਬ ਤੁਸੀਂ ਨਤਮਸਤਕ ਹੋਏ ਹ ਉਹਦੇ ਨਾਲ ਜਲਾਲ ਦੇ ਉੱਥੇ ਕੋਈ ਬੰਦੇ ਆਏ ਸੀਗੇ ਤੁਹਾਡੇ ਰਿਸ਼ਤੇਦਾਰ ਹੀ ਆ ਉਹ ਉਹਨਾਂ ਦੇ ਵਿੱਚ ਕੁਝ ਪਿੰਡ ਦੇ ਸੀਗੇ ਉਹਨਾਂ ਦਾ ਇੰਟਰਵਿਊ ਮੈਂ ਕੀਤਾ ਸੀ ਉਹਨਾਂ ਨੇ ਕਿਹਾ ਇੱਕ ਗੱਲ ਬੜੀ ਵੱਡੀ ਕਹੀ ਹੈ ਉਹਾਂ ਨੇ ਯਾਰ ਵੀ ਥੋੜਾ ਜਿਹਾ ਟਾਈਮ ਹੀ ਹੋਇਆ ਮਹੀਨਾ ਪਹਿਲਾਂ ਅਸੀਂ ਬੈਠਿਆ ਨੇ ਵੀ ਚਾਚਾ ਜੀ ਨੂੰ ਕਿਹਾ ਉਹਨਾਂ ਨੇ ਮੈਂ ਕੀ ਆਪ フォਨ ਲਾਈਗੇ ਕਰਮਜੀਤ ਨੂੰ ਵੀ ਆਪਣੇ ਪਿੰਡ ਜਿਹੜਾ ਗਰੀਬ ਲੋਕ ਆ ਲੋੜਵੰਦ ਲੋਕ ਆ ਉਹਨਾਂ ਵਾਸਤੇ ਮਿੰਨੀ ਪੈਲਸ ਬਣਾਇਆ ਜਾਵੇ ਤੇ ਆਦੇ ਉਹਦੇ ਤੁਹਾਨੂੰ ਕਿਤੇ ਫੋਨ ਲਾਤਾ ਤੁਸੀਂ ਫੋਨ ਚੱਕਿਆ ਤੁਸੀਂ ਆਖਿਆ ਵੀ ਮੈਂ ਸੀਐਮ ਸਾਹਿਬ ਕੋਲੇ ਬੈਠਾ ਦੱਸੋ ਉਹਨਾਂ ਨੇ ਜਦੋਂ ਇਹ ਗੱਲ ਕੀਤੀ ਤੁਸੀਂ ਹੱਕ ਕੰਮ ਹੋ ਗਿਆ ਤੇ ਉਹ ਜਿਹੜੇ ਹੋਰ ਬੈਠੇ ਸੀ ਉਹਨਾਂ ਦੇ ਯਾਰ ਕੰਮ ਅਨਮੋਲਤਾ ਦਾ ਹੋ ਗਿਆ ਉਹਨਾਂ ਨੇ ਐ ਕਿਵੇਂ ਕੰਮ ਹੋ ਜੂਗਾ ਉਹਨਾਂ ਦੇ ਐ ਨਹੀਂ ਹੋ ਸਕਦਾ ਕੰਮ ਕਿ ਉਹਨਾਂ ਦੇ ਸਾਨੂੰ ਤਾਂ ਉਹ ਉਹ ਹਰਾਨ ਕੀ ਹੋਏ ਜੋ ਤੜਕੇ ਆਫਸਰ ਆ ਕੇ ਸਰਵੇ ਕਰਨ ਲੱਗੇ। ਵਾਕਿਆ ਸਹੀ ਗੱਲ ਹੈ। ਬਿਲਕੁਲ ਜੀ ਉਹ ਮੇਰਾ ਮਿੱਤਰ ਹੈ ਜੀ ਮਨਜੀਤ ਸਿੰਘ ਉਹ ਤੋਂ ਮੇਰੇ ਪਿੰਡ ਦਾ ਮੇਰੇ ਨਾਨਕਿਆਂ ਤੋਂ। ਹੂੰ ਉਹਦਾ ਫੋਨ ਆਇਆ ਸੀ ਤੇ ਮੇਰੇ ਮਾਮਾ ਜੀ ਦੇ ਬੇਟਾ ਦਲਬਾਖ ਜੀ ਤੇ ਉਹਨਾਂ ਦਾ ਫੋਨ ਆਇਆ ਵੀ ਆ ਇੱਕ ਜੇ ਕੰਮ ਹੋ ਜੇ ਤਾਂ ਮੈਂ ਕੁਦਰਤੀ ਉਦੋਂ ਮੈਂ ਆਪਣਾ ਚੀਮਾ ਸਾਹਿਬ ਕੋਲ ਬੈਠਾ ਸੀ ਉਸਦੇ। ਅੱਛਾ ਅੱਛਾ ਹਾਂ ਜੀ। ਤੇ ਮੈਂ ਉਹਨਾਂ ਨੂੰ ਰਿਕਵੈਸਟ ਕੀਤੀ ਵੀ ਆ ਕੰਮ ਹੈ ਜੀ ਜ਼ਰੂਰੀ ਹੈ ਵੀ ਆ ਰਿਕਵੈਸਟ ਕੀਤੀ ਕਿ ਸਿੱਧਾ ਕਹ ਵੀ ਆ ਕਰੋ। ਨਹੀਂ ਨਹੀਂ ਜੀ ਮੈਂ ਰਿਕਵੈਸਟ ਹੀ ਕਰਦਾ ਮੈਂ ਜੋ ਵੀ ਹੈ ਵੀ ਕਦੇ ਵੀ ਆਪਣੇ ਆਪ ਨੂੰ ਉਵੇਂ ਨਹੀਂ ਸਮਝਿਆ ਰਿਕੁਐਸਟ ਨਾਲ ਛੇਤੀ ਕੰਮ ਹੋ ਜਾਂਦਾ ਹਾਂਜੀ ਰਿਕੁਐਸਟ ਨਾ ਹੋਵੇ ਤਾਂ ਫਿਰ ਹਾਂ ਰਿਕੁਐਸਟ ਨਾਲ ਛੇਤੀ ਕੰਮ ਹੋ ਜਾਂਦਾ ਤੇ ਉਹਨਾਂ ਨੇ ਨਾਲ ਦੀ ਨਾਲ ਕਰਤਾ ਤੇ ਦੂਜੇ ਦਿਨ ਉੱਥੋਂ ਐਸਟੀਮੇਟ ਲੈ ਕੇ ਵੀ ਚਲੇ ਗਏ ਇਹਨਾਂ ਸਾਰੇ 9 ਵਿਧਾਨ ਸਭਾ ਹਲਕਿਆਂ ਦੇ ਇਹੀਂ ਹੋਣਗੇ ਕੰਮ ਬਿਲਕੁਲ ਜੀ ਬਿਲਕੁਲ ਇਹੀਂ ਕੋਸ਼ਿਸ਼ ਕਰਾਂਗੇ ਤੁਸੀਂ ਹੁਣ ਕੱਲ ਜਲਾਲ ਆਪਦੇ ਜੇ ਆਪ ਕਹਿ ਸਕਦੇ ਵੀ ਤੁਸੀਂ ਨਾਨਕਾ ਦੇ ਕੱਲ ਵਿਧਾਨ ਸਭਾ ਹਲਕੇ ਦੇ ਵਿੱਚ ਕੱਲ ਤੁਸੀਂ ਲੋਕ ਮਿਲਣੀ ਕੀਤੀ ਹੈ ਕਿਸ ਤਰੀਕੇ ਦਾ ਰਿਸਪੌਂਸ ਰਿਹਾ ਨਾਲ ਤੁਹਾਡੇ ਬਿੰਨੂ ਢਿੱਲੋਂ ਵੀ ਸੀ ਇੱਕ ਤੁਸੀਂ ਗੱਡੀ ਦੇ ਵਿੱਚ ਵੀਡੀਓ ਵੀ ਤੁਹਾਡੀ ਵੈਲ ਹੋ ਰਹੀ ਹੈ ਜੀ ਜੀ ਬਹੁਤ ਵਧੀਆ ਰਿਹਾ ਜੀ ਰਿਸਪੌਂਸ ਕਿਉਂਕਿ ਮੈਂ ਉੱਥੇ ਖੇਡਿਆ ਵੜਿਆ ਔਰ ਬਚਪਨ ਦੇ ਮੇਰੇ 4 ਸਾਲ ਉੱਥੇ ਬੀਤੇ ਨੇ ਉੱਥੋਂ ਦੇ ਮੇਰੇ ਮਿੱਤਰ ਮਿਲੇ ਜੀ ਸਾਰੇ ਜਿਹੜੇ ਕਈ ਬਜ਼ੁਰਗ ਵੀ ਮਿਲੇ ਜਿਹੜੇ ਉਸ ਵੇਲੇ ਜਵਾਨ ਹੁੰਦੇ ਸੀਗੇ ਤੇ ਪਰ ਮੈਂ ਪਛਾਣ ਲਿਆ ਸੀ ਉਹਨਾਂ ਨੂੰ ਕਾਫੀ ਇਹਨਾਂ ਬੜੇ ਖੁਸ਼ ਹੋਏ ਲੋਕ ਤੇ ਉਸ ਤੋਂ ਬਾਅਦ ਚ ਬਿੰਨੂ ਜੀ ਨੇ ਸਾਨੂੰ ਜੁਆਇਨ ਕੀਤਾ ਤੇ ਉਹ ਵੀ ਫਿਰ ਵੀ ਆਉਣਗੇ ਉਹ ਆਉਂਦੇ ਰਹਿਣਗੇ ਸਾਰੀ ਇੰਡਸਟਰੀ ਵੱਲੋਂ ਸਗਾ ਲੋਕ ਤਾਂ ਕਹਰੇ ਵੀ ਕਦੋਂ ਤੁਸੀਂ ਸਾਨੂੰ ਬੁਲਾਓਗੇ ਸੋ ਹੌਲੀ ਹੌਲੀ ਆਉਂਦੇ ਰਹਿਣਗੇ ਜੀ ਸਾਰੇ ਕਲਾਕਾਰ ਭਗਵੰਤ ਮਾਨ ਨਾਲ ਦੋਸਤੀ ਕਦੋਂ ਪਈ ਸੀ ਕਿ ਜਗਨੂ ਹਾਜ਼ਰ ਵੇਲੇ ਨਾ ਜੀ ਅਸੀਂ ਤਾਂ ਪਲੱਸ 1 ਪਲੱਸ 2 ਤੋਂ ਇਕੱਠੇ ਆ ਜੀ ਅੱਛਾ ਅੱਛਾ ਪਰਦੇ ਵੇਲੇ ਇਕੱਠੇ ਹਾਂਜੀ ਹਾਂਜੀ ਓਕੇ ਅਸੀਂ ਕਾਲਜ ਪਲੱਸ 1 ਪਲੱਸ 1 ਚ ਇਕੱਠੇ ਹੋ ਗਏ ਪਲੱਸ 1 ਪਲੱਸ 2 ਚ ਜਗਰੂ ਹਾਜ਼ਰ ਆਇਆ ਤਾਂ ਫਿਰ ਚਾਰ ਪੰਜ ਬੀਨੂ ਟਿੱਲੂ ਹੋ ਗਿਆ ਹਾਂਜੀ ਹਾਂਜੀ ਕਿੜਾਉ ਸਾਹਿਬ ਹੋ ਗਏ ਇਕੱਠੇ ਹੋ ਗਏ ਸਾਰੇ ਉਹ ਤਾਂ ਫਿਰ ਸਾਰੇ ਇਕੱਠੇ ਹੋ ਗਏ ਸੀ ਰਾਣਾ ਜੀ ਹੋ ਗਏ ਜੱਗੀ ਜੀ ਹੋ ਗਏ ਜਲਾਲ ਤੋਂ ਫਿਰ ਕਿੰਨਾ ਕੁ ਰਿਸਪੌਂਸ ਆ ਉਧਰਲੇ ਪਾਸੇ ਬਹੁਤ ਵਧੀਆ ਜੀ ਸਾਰੇ ਜਿੰਨੇ ਕੱਲ ਰਾਮਪੁਰਾ ਫੋਲੀਆਂ ਸਾਰੀਆਂ ਕੰਸਟ ਆਪਣੇ ਪਿੰਡਾਂ ਵਿੱਚ ਗਏ ਆ ਤੇ ਬਹੁਤ ਪਰਮਾ ਹੋਊਗਾ ਰਮੇੜਾ ਲੋਕਾਂ ਦਾ ਬਹੁਤ ਜਿੱ ਬਹੁਤ ਵਧੀਆ ਮੈਂ ਇੱਕ ਆਪਣੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਿੱਚ ਨਾ ਇੰਡਸਟਰੀ ਦੀ ਬਹੁਤ ਕਮੀ ਹੈ ਜੀ ਇਹਦੇ ਬਾਰੇ ਕਰੋਂਗੇ ਉਠਾਉਂਗੇ ਵਾਲਤਰ ਬਿਲਕੁਲ ਜੀ ਦੇਖਾਂਗੇ ਜਿਵੇਂ ਇੱਧਰ ਫਰੀਦਕੋਟ ਮੈਨੂੰ ਗੁਰਦੇਤ ਸਿੰਘ ਸਾਹਿਬ ਨੇ ਦਿਖਾਏ ਸੀਗੇ ਟਮਾਟਰਾਂ ਦੀ ਖੇਤੀ ਬਹੁਤ ਕਰਦੇ ਆ ਲੋਕ ਇੱਥੇ ਕੋਈ ਫੂਡ ਪ੍ਰੋਸੈਸਿੰਗ ਦਾ ਕੋਈ ਇੱਥੇ ਪਲਾਂਟ ਲੱਗ ਜੇ ਤਾਂ ਬੜਾ ਵਧੀਆ ਕੋਸ਼ਿਸ਼ ਕਰਾਂਗੇ ਇੱਕ ਮੁੱਖ ਮੁੱਦਾ ਹੈ ਕਿਉਂਕਿ ਜਦੋਂ ਵੀ ਕੋਈ ਪਾਰਟੀਆਂ ਜਾਂ ਆਪਾਂ ਕਰੀਏ ਵੀ ਬਦਾਂ ਸਵਾਦੀਆਂ ਚੋਣਾਂ ਆਉਂਦੀਆਂ ਹੁਣ ਲੋਕ ਸਭਾ ਦੀਆਂ ਆਈਆਂ ਜਾਂ ਹੋਰ ਚੋਣਾਂ ਉਦੋਂ ਸਭ ਤੋਂ ਪਹਿਲਾਂ ਇਹ ਮੁੱਦਾ ਸਾਹਮਣੇ ਰੱਖ ਦਿੰਦੇ ਆ ਵੀ ਅਸੀਂ ਸਭ ਤੋਂ ਪਹਿਲਾਂ ਗੋਲੀ ਕਾਂਡ ਦਾ ਬੇਅਦਬੀ ਦਾ ਇਨਸਾਫ ਦਵਾਵਾਂਗੇ ਦੇਖੋ ਜੀ ਇਹ ਤਾਂ ਮੈਂ ਤਾਂ ਇਹੀ ਪ੍ਰਮਾਤਮਾ ਅੱਗੇ ਕਾਮਨਾ ਕਰਦਾ ਕਿ ਜਿਨੇ ਵੀ ਇਹ ਕਨੌਣਾ ਕੰਮ ਕੀਤਾ ਉਹਨੂੰ ਇਸ ਅਦਾਲਤ ਵਿੱਚ ਵੀ ਤੇ ਪ੍ਰਮਾਤਮਾ ਦੀ ਅਦਾਲਤ ਵਿੱਚ ਵੀ ਸਜ਼ਾ ਇੱਕ ਅਨਮੋਲ ਜੀ ਜੈਤੋ ਤੁਸੀਂ ਸਪੀਚ ਕਰ ਰਹੇ ਸੀ ਤੇ ਭਗਵੰਤ ਮਾਨ ਦਾ ਤੁਹਾਨੂੰ ਸਟੇਜ ਤੇ ਫੋਨ ਆ ਗਿਆ ਸੀਗਾ ਹਾਂਜੀ ਹਾਂਜੀ ਤੇ ਭਗਵੰਤ ਮਾਨ ਨੇ ਸਿੱਧੇ ਤੌਰ ਤੇ ਕਹਿਤਾ ਸੀਗਾ ਅਨਮੋਲ 4 ਤਰੀਕ ਤੋਂ ਬਾਅਦ ਤੂੰ ਦੱਸਣਾ ਮੈਂ ਕਿੱਦਾਂ ਆਵਾਂ ਤੁਹਾਡੇ ਕੋਲ ਕਦੋਂ ਆ ਰਹੇ ਫਿਰ ਆ ਬਸਾ ਹੁਣ ਕਦੋਂ ਵੀ ਬੁਲਾ ਸਕਦੇ ਆ ਜੀ ਉਹਨਾਂ ਨੂੰ ਅੱਛਾ ਹਾਂਜੀ ਤੇ ਹੋਰ ਜਿਹੜੇ ਕਲਾਕਾਰ ਵੀ ਕਾਫੀ ਆ ਰਹੇ ਆ ਫਿਰ ਸਾਰੇ ਆ ਰਹੇ ਨੇ ਜੀ ਸਾਰੀ ਇੰਡਸਟਰੀ ਆਊਗੀ ਸਾਰੇ ਆਉਣਗੇ ਹਾਂਜੀ ਬਿਲਕੁਲ ਤੇ ਇੱਕ ਜਿਹੜਾ ਹੁਣ ਇੰਡੀਆ ਅਲਾਈਂਸ ਹੈਗਾ ਤੁਹਾਡਾ ਠੀਕ ਹੈ ਜੀ ਕਾਂਗਰਸ ਪਾਰਟੀ ਨਾਲ ਜੀ ਪੰਜਾਬ ਦੇ ਵਿੱਚ ਤੁਹਾਡੀ ਗੱਲਬਾਤ ਬਣੀ ਨੀਗੀ ਇਹਦਾ ਤੁਹਾਨੂੰ ਇੱਥੇ ਬੈਨੀਫਿਟ ਮਿਲੂਗਾ ਕਿ ਨੁਕਸਾਨ ਹੋਊਗਾ ਦੇਖੋ ਜੀ ਇੰਡੀਆ ਅਲਾਈንስ ਬਣਿਆ ਕਿਉਂ ਭਾਜਪਾ ਨੂੰ ਰੋਕਣਾ ਓਕੇ ਵੀ ਉਹਨੂੰ ਘੇਰਨਾ ਵੀ ਉਹਨਾਂ ਦੀਆਂ ਸੀਟਾਂ ਨੂੰ ਪੰਜਾਬ 'ਚ ਭਾਜਪਾ ਹੈ ਕਿੱਥੇ ਇੱਥੇ ਲੋੜ ਹੀ ਨਹੀਂ ਪੰਜਾਬ ਦੇ ਵਿੱਚ ਤਾਂ ਭਾਜਪਾ ਦਾ ਕੋਈ ਆਧਾਰ ਹੀ ਨਹੀਂ ਹੈਗਾ ਇਹ ਨਾ ਉਹ ਅਨਸਰ ਆ ਜਾ ਅਨਸਰ ਸਾਹਮਣੇ ਤੁਹਾਨੂੰ ਟੱਕਰ ਦੇਵੇ ਤੁਹਾਨੂੰ ਕੋਈ ਨਹੀਂ ਜੀ ਦੇਖ ਲਾਂਗੇ ਉੱਥੇ ਕੀ ਮੰਨਦੇ ਫਿਰ ਕਿਹਦੇ ਨਾਲ ਟੱਕਰ ਕਿਹਦੇ ਨਾਲ ਹੋਊ ਥੋੜੀ ਫਿਰ ਟੱਕਰ ਆਪਣੇ ਆਪ ਨਾਲ ਹੀ ਹੈ ਜੀ ਆਪਣੇ ਆਪ ਨਾਲ ਬਿਲਕੁਲ ਜੀ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਕਿੰਨੀਆਂ ਵੋਟਾਂ ਲਈਆਂ ਤੇ ਹੁਣ ਕਿੰਨੀਆਂ ਵੋਟਾਂ ਦੂਜੇ ਕਿਸੇ ਨਾਲ ਨਹੀਂ ਮੰਨਦੇ ਫਿਰ ਹੈ ਨਹੀਂ ਜੀ ਕੀ ਬਾਤ ਹੈ ਆਪਣੇ ਆਪ ਨਾਲ ਟਕਰਸ ਵੀ ਹੈ ਤੇ ਹੋਰ ਕੋਈ ਤੁਸੀਂ ਨੌਂ ਵਿਧਾਨ ਸਭਾ ਹਲਕਿਆਂ ਵਾਂਦੇ ਲੋਕਾਂ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਆ ਵੀ ਜੇ ਜਿਤਾ ਕੇ ਤੁਹਾਨੂੰ ਭੇਜ ਦਿੰਦੇ ਆ ਤਾਂ ਇਸ ਤੋਂ ਇਲਾਵਾ ਹੋਰ ਕੀ ਵਿਜ਼ਨ ਤੁਹਾਡੇ ਮੰਨ ਦੇ ਵਿੱਚ ਮਾਈਂਡ ਦੇ ਵਿੱਚ ਸੋਚਿਆ ਦੇਖੋ ਜੀ ਹਰ ਇੱਕ ਚੀਜ਼ ਜੇ ਅਲੱਗ-ਅਲੱਗ ਜਿਹਨੇ ਵੀ ਕੌਨਸਟਿਟਿਊਐਂਸੀ ਨੇ ਸਾਰੇ ਨੇ ਲਗ ਲਗ ਸਮੱਸਿਆਵਾਂ ਨੇ ਵੀ ਮੈਂ ਪੂਰਾ ਉਹਨਾਂ ਦੀ ਕਸਵੱਟੀ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ ਇੱਕ ਵਾਰੀ ਮੈਨੂੰ ਮੌਕਾ 24 ਘੰਟਿਆਂ ਦੇ ਵਿੱਚ ਟਾਈਮ ਕਿੰਨਾ ਦਿਆ ਕਰੂੰਗੇ ਟਾਈਮ ਵਾਧੂ ਹੈ ਜੀ ਆਪਣੇ ਕੋਲ ਵੱਧ ਤੋਂ ਵੱਧ ਦੇਵਾਂਗੇ ਟਾਈਮ ਫਿਰ ਵੱਧ ਤੋਂ ਵੱਧ ਟਾਈਮ ਕੋਈ ਲੋਕਾਂ ਨੂੰ ਸਵਾਰ ਖੜੇ ਕਰਨ ਦੀ ਲੋੜ ਨਹੀਂ ਪਊਗੀ ਯਾਰ ਵੀ ਜਿਤਨਾ ਕਰ ਤੋਂ ਕਰ ਟਾਈਮ ਦੇ ਲਈ ਤਾਂ ਨਹੀਂ ਕਰਨ ਦੇਵਾਂਗਾ ਅੱਛਾ ਬਾਕੀ ਕੰਮਾਂ ਦੇ ਤਾਂ ਹੈਗੇ ਹੈਗੇ ਚਲੋ ਕੰਮ ਹੌਲੀ ਹੌਲੀ ਹੁੰਦੇ ਰਹਿੰਦੇ ਆ ਕੰਮਾਂ 'ਚ ਦੇਰ ਸਵੇਰ ਹੋ ਜਾਂਦੀ ਹੈ ਪਰ ਜਿਹੜਾ ਕੰਮ ਮੈਂ ਸੌਖਾ ਕਰ ਸਕਦਾ ਉਹ ਤਾਂ ਲੋਕਾਂ ਨੂੰ ਕਰੂੰਗਾ ਲਾਸਟ ਸਵਾਲ ਹੈ ਜਿਵੇਂ ਹੁਣ ਹਜੇ ਕਈ ਜਿਵੇਂ ਕਾਂਗਰਸ ਨੇ ਕੈਂਡੀਡੇਟ ਨਹੀਂ ਪਾ ਰਿਹਾ ਗਿਆ ਅਕਾਲੀ ਦਲ ਨੇ ਦੋ ਕੁ ਦਿਨ ਪਹਿਲਾਂ ਪਾ ਰਿਆ ਤੇ ਥੋੜੇ ਦਿਨ ਪਹਿਲੇ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਤਾ ਤੁਹਾਨੂੰ ਕਾਫੀ ਟਾਈਮ ਹੈਗਾ ਤੁਸੀਂ ਤਾਂ ਸਾਰੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਲੋਕ ਮਿਲਣੀ ਵੀ ਕਰ ਲਈ ਐ ਇਹਦਾ ਕਿੰਨਾ ਇੱਕ ਬੈਨੀਫਿਟ ਮਿਲੂਗਾ ਕਿਉਂਕਿ ਉਹਨਾਂ ਨੇ ਹਜੇ ਤਾਂ ਸ਼ੁਰੂਆਤ ਕਰਨੀ ਹੈ ਤੁਹਾਡੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਪਤਾ ਲੱਗੇ ਕਿ ਰੋਡ ਸ਼ੋਅ ਸ਼ੁਰੂ ਹੋਣ ਜਾ ਰਹੇ ਹਾਂਜੀ ਉਹ ਵੀ ਹੋਣ ਜਾ ਰਹੇ ਤੇ ਰੋਡ ਸ਼ੋਅ ਵੀ ਕਰਾਂਗੇ ਪਰ ਦੂਜਾ ਮੈਂ ਤਾਂ ਦੋ ਦੋ ਵਾਰੀ ਜਾਇਆ ਜੀ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਔਰ ਮੇਰੀ ਮੈਕਸਿ ਹਰ ਪਿੰਡ ਵਿੱਚ ਜਾ ਕੇ ਆ ਮੈਂ ਤੇ ਮੈਨੂੰ ਲੱਗਦਾ ਮੈਂ ਇਹ ਟੀਚਾ ਅਚੀਵ ਕਰ ਲਵਾਂ ਤੁਹਾਨੂੰ ਕੋਈ ਕਿਸੇ ਨੇ ਸਵਾਲ ਨਹੀਂ ਕੀਤਾ ਕਿ ਪਿੰਡਾਂ ਦੇ ਵਿੱਚ ਜਿਵੇਂ ਆਮ ਸਵਾਲ ਬੜੇ ਲੋਕ ਸਾਹਮਣੇ ਪੁੱਛਦੇ ਆ ਯਾਰ ਤੂੰ ਆਹ ਕੀ ਕਰੋਗੇ ਐ ਕਰੋਗੇ ਮੈਨੂੰ ਤਾਂ ਜੀ ਮੈਂ ਤਾਂ ਸੱਚ ਜਾਣੋ ਇੰਨਾ ਵਧੀਆ ਲੱਗ ਰਿਹਾ ਹੈ ਕਿ ਜਦੋਂ ਕੋਈ ਸਾਡਾ ਨੁਮਾਇੰਦਾ ਕੋਈ ਐਮਐਲਏ ਸਾਹਿਬਾਨ ਸਾਹਿਬ ਬੋਲਦੇ ਨੇ ਤਾਂ ਲੋਕ ਕਹਿੰਦੇ ਆਹ ਚੀਜ਼ ਤੁਸੀਂ ਭੁੱਲ ਗਏ ਤੁਸੀਂ ਆਹ ਵੀ ਕੀਤਾ ਤੁਸੀਂ ਸਾਡਾ ਕੰਮ ਆਹ ਵੀ ਕੀਤਾ ਪਹਿਲਾਂ ਲੋਕਾਂ ਦਾ ਕੀ ਸੀ ਖੜੇ ਹੋ ਕੇ ਮਾਈਕ ਤੇ ਕਹਿੰਦੇ ਸੀ ਸਾਡਾ ਆਹ ਕੀਤਾ ਜਾਵੇ ਜੀ ਆਹ ਕੀਤਾ ਜਾਵੇ ਹੁਣ ਕੋਈ ਸਰਪੰਚ ਜਾਂ ਕੋਈ ਪਿੰਡ ਦਾ ਨੁਮਾਇੰਦਾ ਮੋਤਵਰ ਉਹ ਕਹਿੰਦਾ ਜੀ ਤੁਸੀਂ ਆ ਵੀ ਕੀਤਾ ਤੁਹਾਡੀ ਪਾਰਟੀ ਨੇ ਆ ਵੀ ਕੀਤਾ ਆ ਵੀ ਕੀਤਾ ਇਹਦਾ ਬਹੁਤ ਬੈਨੀਫਿਟ ਤੇ ਕਰਮਜੀਤ ਜੀ ਤੁਸੀਂ ਸਾਨੂੰ ਬਹੇ ਟਾਈਮ ਦਿੱਤਾ ਬਹੁਤ ਬਹੁਤ ਧੰਨਵਾਦ ਹੈ ਇਹਦੇ ਪਰ ਹੁਣ ਤੁਸੀਂ ਜੈਤੋ ਵੀ ਜਾਣਾ ਹਲਕੇ ਦੇ ਵਿੱਚ ਫਿਰ ਲੋਕ ਮਿਲਣ ਲਈ ਵਾਸਤੇ ਜਾਣਾ ਤੇ ਕੋਈ ਨਾ ਕੋਈ ਦੋਸ਼ ਸ਼ਬਦ ਲੋਕਾਂ ਦੇ ਸਾਹਮਣੇ ਕੋਈ ਬੋਲ ਕੇ ਸੁਣਾਉਣਾ ਮਾਂ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਂ ਤਰਤੀਏ ਤੇਰੀ ਗੋਦ ਨੂੰ ਚਨ ਹੋਰ ਬਥੇਰੇ ਤੂੰ ਮਗਦਾਰੀ ਵੇ ਸੂਰ ਜਾ ਕਮੀਆਂ ਦੇ ਵੇੜੇ ਤੂੰ ਮਗਦਾਰੀ ਵੇ ਸੂਰ ਜਾ ਕਮੀਆਂ ਦੇ ਥੈਂਕ ਯੂ ਵੈਰੀ ਮੱਚ ਬਹੁਤ ਬਹੁਤ ਧੰਨਵਾਦ ਥੈਂਕ ਯੂ ਰਵਾਨਾ ਸਾਹਿਬ ਥੈਂਕ ਯੂ ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਫਰੀਦਪੁਰ ਤੋਂ ਉਮੀਦਵਾਰ ਕਰਮਜੀਤ ਅਨਮੋਲ ਤਾਂ ਟਾਈਮ ਦਿੱਤਾ ਕਿਉਂਕਿ ਟਾਈਮ ਬਹੁਤ ਇਹਨਾਂ ਦਾ ਬਿਜ਼ੀ ਹੈ ਬਿਲਕੁਲ ਸਾਨੂੰ ਟਾਈਮ ਦਿੱਤਾ ਤੇ ਸਾਰੇ तमाम मुद्द्या ਤੇ ਗੱਲਬਾਤ ਕੀਤੀ ਹੈ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਫਰੀਦਕੋਟ ਦੇ ਲੋਕ ਕਿਹੜੇ ਉਮੀਦਵਾਰ ਨੂੰ ਰਿਸਪਾਂਸ ਦਿੰਦੇ ਨੇ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ ਗੁਰਜੀਤ ਸਿੰਘ ਰਮਾਣਾ ਡੀ 5 ਚੈਨਲ ਪੰਜਾਬੀ ਫਰੀਦਕੋਟ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਂਗੇ ਅੰਦਰੂਨੀ ਰਾਜ਼ ਬਣਾਗੇ بلند ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗਾ ਮਨਨੰਜ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਗੱਡੀਆਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਾਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਸ਼ੀਕਾਲ ਜੀ ਮੈਂ ਹਕੁਲ ਰਾਜ ਹੁੰਦਾਵਾ ਤੇ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ